ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਪਸ਼ੂ ਤੇ ਕਾਫੀ ਗਿਣਤੀ 'ਚ ਤੁਹਾਨੂੰ ਦਿਖਾਉਣੇ ਸੀ ਹੁਣ, ਪਰ ਵੇਚਣ ਵਾਲੀਆਂ ਦੋ ਤਿੰਨ ਹੀ ਰਹਿ ਗਈਆਂ ਜਿਹੜੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਇਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਠਾਕ ਜੀ।
ਸਭ ਠੀਕ ਠਾਕ ਜੀ।
ਵਧੀਆ ਚਾਹੀਦਾ ਜੀ।
ਤੇ ਬੜਾ ਵੇਲ ਜਿਹਾ ਕਰਤਾ ਜੀ ਆਉਣ ਤੋਂ ਪਹਿਲਾਂ।
ਵੇਲ ਤਾਂ ਨਹੀਂ ਹੁੰਦੇ, ਮੈਂ ਤੁਹਾਨੂੰ ਫੋਨ ਤੇ ਡਿਆ ਨਹੀਂ ਕਹਿਣਾ। ਇਹ ਵੀ ਦੋ ਰਹਿ ਗਈਆਂ ਵੀ ਨਾ ਵੇਖ ਜਾਓ, ਛੇਤੀ ਥੋੜਾ ਜਿਹਾ ਆਇਓ।
ਹਾਂਜੀ ਹਾਂਜੀ, ਠੀਕ ਆ।
ਡੰਗਰ ਤੁਹਾਨੂੰ ਰਾਤੀ ਦੱਸਿਆ 7-8 ਹੀ ਵੇਖੇ ਜੇ ਹਰਪ੍ਰੀਤ ਭਾਈ ਸਾਰੇ ਹੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਆ ਦੋਵੇਂ ਰਹਿ ਗਈਆਂ ਜੀ ਹੁਣ।
ਦੋ ਤੇ ਜੇ ਹੁਣੇ ਹੀ ਲੱਦ ਕੇ ਖੜੀਆਂ ਹਨਾ, ਤੇ ਉਹ ਵੀ ਵਿਕੀ ਆ ਨਾ ਐਂਡਲੀ।
ਆ ਦੋ ਦੇ ਹੁਣੇ ਗਈਆਂ ਲੱਦ ਕੇ, ਉਹ ਝੋਟੀ ਵੀ ਖੜਨੀ ਉਹਨਾਂ ਨੇ ਹਰਗੋਬਿੰਦਪੁਰੇ ਜਾਣੀ ਜੀ ਉਹ।
ਅੱਛਾ, ਉਹ ਹਰਗੋਬਿੰਦਪੁਰੇ ਜਾਣੇ।
ਆ ਤੇ ਇੱਕ ਵੱਛੀ ਚਲ ਗਈ ਆ ਲਾਗੇ ਹੀ ਸਾਡੇ।
ਠੀਕ ਆ। ਤੇ ਜਿਹੜੀਆਂ ਦੋ ਗਈਆਂ ਉਹ ਟਾਰੀ ਲਾਗੇ ਗਈਆਂ?
ਹਾਂਜੀ, ਉਹ ਟਾਰੀ ਗਈਆਂ ਜੇ, ਟਾਰੀ ਦੇ ਲਾਗੇ ਹੀ ਪਿੰਡ ਆ, ਨਾਲ ਹੀ ਕੋਈ ਰੋੜਾਂ ਵਾਲਾ ਕਿ ਕਿਹੜਾ ਪਿੰਡ ਆ ਉੱਥੇ ਗਈ।
ਉਹ ਟਾਰੀ ਗਈਆਂ। ਅੱਛਾ ਹਾਂਜੀ, ਰੋੜਾਂ ਵਾਲਾ ਹੈ ਉੱਥੇ।
ਹਾਂਜੀ, ਉੱਥੇ ਵੀਰ ਹੋਣਾ ਖੜੀਆਂ ਜੀ ਮਈਆਂ, ਅੱਗੇ ਮੇਰੇ ਕੋਲ ਖੜਦੇ ਡੰਗਰ ਉਹ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9592751943।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ,
ਇੱਥੋਂ ਨੀਲੀ ਰਾਵੀ ਤੋਂ ਕਰੋ।
ਮੱਝਾਂ ਦੋ ਤਾਂ ਦੋਵੇਂ ਤਾਜ਼ੀਆਂ ਹੀ ਸੂਈਆਂ ਬਿਲਕੁਲ।
ਹਾਂਜੀ ਹਾਂਜੀ, ਤੇ ਉਹ ਰਾਤ ਦੀ ਭਾਜੀ ਸੂਈ, ਉਹ ਜੇਰ ਪਈ ਆ।
ਕਿੰਨੇ ਦਿਨਾਂ ਦੀ ਸੂਈ ਜੀ ਆ?
ਇਹ ਪਰਸੋਂ ਸੂਈ ਭਾਜੀ।
ਠੀਕ ਆ।
ਹਾਂਜੀ, ਮਗਰ ਕੱਟਾ ਵੀ ਨੀਲੀ ਦਾ ਹੀ ਜੀ।
ਤੇ ਮਗਰ ਕੱਟਾ ਬੜਾ ਪਲਿਆ ਦਿੱਤਾ ਨਾ। ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਹਰਪ੍ਰੀਤ ਭਾਜੀ ਹੈਗੀ ਜੇ, ਮੰਨ ਲਓ ਤੇ ਥੱਲੇ ਸਟਾਰਟਿੰਗ 10 ਕਿਲੋ ਲੀਟਰ ਮਾਰ ਕੇ ਕੋਈ ਵੀ ਚਾਰ ਟਾਈਮ ਚ ਹੋ ਕੇ ਖੜੇ ਬੋਲਾ ਹੋਊਗਾ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ 13-14 ਕਿਲੋ ਦਿੰਦੀ ਰਹੀ ਆ ਮੈਂ, ਤੇ ਤੀਜਾ ਸੂਆ ਜੇ ਐਰਕੀ, ਤੇ ਚੋਣ ਚਵਾਰੀ ਐ ਵਧੀਆ ਸੀਲ ਠੰਡੀ ਮੈਂ ਜੀ।
ਠੀਕ ਆ, ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਰਾਜੂ, ਤੋਰ ਪੁੱਤ ਕੇ ਮੈਂ ਤੋਰਾਂ।
10 ਕਿਲੋ ਜਿਹੜਾ ਬੋਲਾ ਹੀ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ, ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣੇ।
ਬੋਲਾ ਹੀ ਹੋਊਗਾ ਬੱਚੇ ਦਾ ਪਾ ਕੇ। ਬਾਕੀ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋਲੇ ਸਾਡੇ ਕੋਲ ਖੁੱਲੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਭਾਜੀ ਇਹਦਾ 75 ਜੇ।
ਅੱਛਾ, ਤੇ ਕਿੰਨੇ ਦੇ?
ਹਾਂਜੀ, ਤੇ 70 ਦੀ ਦੇ ਦਈਏ।
70,000 ਦੀ। ਕਿ ਮੌਕੇ ਤੇ ਹੋਰ ਕਰ ਦੋਗੇ?
ਆਹ ਵੀ ਕਰ ਦੋ ਤੁਸੀਂ,
68 ਦੀ ਦੇ ਦਈਏ ਫਿਰ।
ਹਾਂ ਨਾ ਹੀ ਕਰੀਏ ਫਿਰ। ਹੈਂ, 65,000 ਦੀ ਦਈਏ।
ਕਿੰਨੇ ਦੀ? 65,000 ਦੀ।
ਹਾਂਜੀ, ਦੁੱਧ ਭਾਜੀ 12 ਕਿਲੋ ਦੀ ਤੇ ਮੇਰੀ ਫੁੱਲ ਗਰੰਟੀ ਹੋਊ, ਜਿਹੜਾ ਮਰਜ਼ੀ ਵੀਰ ਗਰੰਟੀ ਲੈ ਕੇ ਲੈ ਜੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ? 12 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂ, ਕਿਉਂਕਿ ਮੰਨ ਲਓ ਹਜੇ ਪਰਸੋਂ ਦੀ ਸੂਈ ਥੱਲੇ ਸਟਾਰਟ 10 ਕਿਲੋ ਆ, ਤੇ 2 ਕਿਲੋ ਆਰਾਮ ਨਾਲ ਵੱਧ ਜਾਣਾ ਨੇ।
ਠੀਕ ਆ, ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ।
ਹਾਂਜੀ ਹਾਂਜੀ, ਬਹੁਤ ਚੰਗੀ ਬਣਦੀ ਬੜੀ ਮੈਂ ਫਿਰ 4 ਵਜੇ ਦੀ ਇਹਦੀ ਚਵਾਈ ਜੇ ਵੀਰ ਜੀ ਮਨੇਰ ਦੀ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇੱਕ ਆ ਹੁਣ ਆ ਗਈ ਜਿਹੜੀ 2 ਨੰਬਰ, ਤਾਜੀ ਸੂਈ ਆ।
ਆ ਝੋਟੀ ਰਾਤ ਦੀ ਸੂਈ ਜੇ। ਹਾਂਜੀ,
ਤੇ ਆਹ ਜਿਹੜੀ ਜੇਰ ਪਈ ਆ ਇਹਦੀ, ਤੇ ਇਹਦੇ ਮਗਰ ਕੀ ਆ ਗਿਆ ਜੀ?
ਇਹ ਮਗਰ ਕੱਟਾ ਭਾਜੀ।
ਦੋਵਾਂ ਮਗਰ ਕੱਟੇ ਹੀ ਆ ਜਿਹੜੇ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਫਿਰ?
ਇਹ ਵੀ ਵੀਰ ਜੀ ਆਪਣਾ ਨਾ ਸੋਨੂ ਵੀਰ ਨਹੀਂ ਨਾਲੇ ਵਾਲਾ?
ਹਾਂਜੀ।
ਉਹਦੇ ਕੋਲ ਤੋਕੜ ਖੜੀ ਸੀ ਅੰਬ ਕੋਟਲੀ ਮੇਰੇ ਮਾਮਾ ਜੀ ਹੋਣਾਂ ਨੇ।
ਅੱਛਾ।
ਇਹ ਉਦੋਂ 5 ਮਹੀਨਿਆਂ ਦੀ ਗੱਭਣ ਸੀ ਤੇ 7 ਕਿਲੋ ਦੁੱਧ ਸੀ ਇਹਦੇ ਥੱਲੇ।
ਅੱਛਾ।
ਹਾਂਜੀ।
5 ਮਹੀਨਿਆਂ ਦੀ ਗੱਭਣ ਕੋਲ 7 ਕਿਲੋ ਦੁੱਧ ਠੀਕ ਆ।
7 ਕਿਲੋ ਦੁੱਧ ਸੀ, ਹਾਂਜੀ। ਤੇ ਮੰਨ ਲਓ ਵੀ ਤੁਸੀਂ ਹਿਸਾਬ ਲਾ ਲਓ ਵੀ ਜੇ 7 ਕਿਲੋ ਉਦੋਂ ਸੀ ਤੇ 10 ਤੋਂ ਪਲੱਸ ਹੀ ਜਾਊਗੀ, ਘਟਦੀ ਨਹੀਂ ਗੀ।
ਠੀਕ ਆ।
ਚੋਣ ਚਵਾ ਬਹੁਤ ਚੰਗਾ ਜੀ।
ਠੀਕ ਹੈ ਜੀ।
ਹਾਂ, 3 ਕਿਲੋ ਆਪਾਂ ਚੋਇਆ ਤੇ ਬੱਚੇ ਨੂੰ ਚੰਗਾਇਆ ਜੀ।
ਤੋਰੀਏ ਫਿਰ ਇਹਨੂੰ।
ਹਾਂਜੀ, ਤੋਰ।
ਬਾਕੀ ਚਲੋ ਥੱਲੇ ਵੀ ਚੰਗੀ ਬਣ ਗਈ ਆ। ਅਜੇ ਰਾਤੀ ਸੂਈ ਆ, ਇੱਕੋ ਹੀ ਚਵਾਈ ਜਿਹੜੀ ਇਹਦੀ ਹੋਈ ਆ। ਹਾਂ, ਦੇਖ ਸਕਦੇ ਜੀ। ਬਾਕੀ ਕੋਈ ਵੀਰ ਸਾਂਭ ਵਾਲਾ ਕੋਈ ਲੈ ਜੇ।
ਹਾਂ, ਦੁੱਧ
ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ, ਚੰਗੀ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਮੁੱਲ 75 ਹੀ ਹੈ।
ਅੱਛਾ।
ਹਾਂਜੀ।
ਤੇ ਜੈਸ ਨੋ ਕਿੰਨੇ ਦੀ ਆ?
ਇਹ 70 ਦੇ ਦਈਏ।
70 ਦੀ?
ਹਾਂਜੀ।
ਕਿ ਛੋਟ ਕਰ ਦਈਏ ਇਹ ਚੋਂ ਵੀ?
ਕਰ ਦੋ ਤੁਸੀਂ।
ਕਿੰਨੀ ਕਰ ਦਈਏ?
ਇਹ ਹਰਪ੍ਰੀਤ ਭਾਈ ਦੋ ਛੱਡ ਦਈਏ।
ਦੋ ਛੱਡ ਦਈਏ?
ਹਾਂਜੀ।
ਕਿ 67 ਦੀ ਦੇ ਦਈਏ?
67 ਦੀ ਦੇ ਦਿਓ, ਕੋਈ ਗੱਲ ਨਹੀਂ।
ਹੋਰ ਕਰ ਦੋਗੇ?
ਕਰ ਦਿਓ।
ਬਰਾਬਰ ਹੀ ਕਰ ਦਈਏ ਦੋਵੇਂ ਫਿਰ।
ਫਿਰ ਭਾਜੀ ਮੁੜ ਕੇ ਵੀਰ ਕਹਿੰਦੇ ਨੇ ਹੁਣ ਹੋਰ ਕਰੋ, ਫਿਰ ਆਪਾਂ ਹੋਰ ਨਹੀਂ ਜੇ ਘਾਟਾ ਵਾਧਾ ਕਰਨਾ।
ਅੱਛਾ।
65-65 ਹਜ਼ਾਰ ਦੀ ਲਾਸਟ।
65-65 ਹਜ਼ਾਰ ਦੀ ਜਿਹੜੀ ਕੋਈ ਮਰਜ਼ੀ ਲੈ ਠੀਕ ਹੈ ਜੀ।
ਜੇ। ਘੱਟ ਦੇਣੀ ਆਪਾਂ ਹਨਾ। ਆਹੋ।
ਠੀਕ ਹੈ, ਤੇ ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਆਹ ਮੱਝ ਵਿਕੀ ਫਿਰ?
ਇਹ ਭਾਜੀ ਵਿਕੀ ਆ, ਇਹ ਹਰਗੋਬਿੰਦਪੁਰੇ ਜਾਣੀ ਆ।
ਇਹ ਹਰਗੋਬਿੰਦਪੁਰੇ ਜਾਣੀ ਆ।
ਹਰਗੋਬਿੰਦਪੁਰੇ ਦੇ ਖੋਜਕੀਪੁਰ ਪਿੰਡ ਆ, ਉੱਥੇ ਜਾਣੀ ਆ।
ਠੀਕ ਹੈ।
ਹਾਂਜੀ।
ਤੇ ਇੱਕ ਉਹ ਵੱਛੀ ਬੱਝੀ ਜੇ ਐਂਡ ਤੇ?
ਉਹ ਵੱਛੀ ਭਾਜੀ ਬਣੀ ਜੇ, ਉਹਨੂੰ 2 ਮਹੀਨੇ ਹੋਣੇ ਆ 27 ਤਰੀਕ ਨੂੰ।
ਠੀਕ ਹੈ।
ਹਾਂਜੀ, ਆ ਵੇਖੋ, ਇਹ ਮੈਂ ਆਪਣੇ ਮਾਮੇ ਕੋਲ ਲਿਆਂਦੀ ਆ।
ਅੱਛਾ, ਇਹ ਤੇ ਮੱਝ ਇੱਕੋ ਜਗ੍ਹਾ ਹੀ ਹੈ।
ਮੁੰਡਾ ਬਾਹਰ ਚੱਲ ਚੱਲਿਆ ਉਹਨਾਂ ਦਾ।
ਠੀਕ ਹੈ।
ਹਾਂਜੀ, ਤੇ ਇਹ ਹਜੇ ਚੈੱਕ ਨਹੀਂ ਜੇ ਕਰਾਈ ਐ ਮੈਂ।
ਚੈੱਕ ਨਹੀਂ ਕਰਾਈ।
ਹਾਂਜੀ।
ਇਹ ਅਜੇ ਉਤਰਾ ਹੀ ਆ ਕਿ ਪਹਿਲਾ ਸੂਆ ਸੂਣਾ।
ਹਰਪ੍ਰੀਤ ਭਾਈ ਵਿਖਾਇਓ।
ਠੀਕ ਹੈ।
ਜਾਪਦੀ ਜਿੱਦਾਂ ਸੂਣ ਵਾਲੀ ਦਿਖਦੀ ਹੈ, ਪਰ ਚੈੱਕ ਨਹੀਂ ਕਰਾਈ, ਉਹਨਾਂ ਨੇ ਨਹੀਂ ਕਰਾਈ।
ਅਜੇ ਚੈੱਕ ਨਹੀਂ ਕਰਾਈ। ਕਿੰਨਾ ਚਿਰ ਹੋਇਆ ਵਾ?
ਇਹਨੂੰ ਮੰਨ ਲਓ 27 ਤਰੀਕ ਨੂੰ 2 ਮਹੀਨੇ ਹੋਣੇ ਜੀ।
ਅਜੇ 2 ਮਹੀਨੇ ਹੋਣੇ ਆ।
ਛੇਵੇਂ ਦੀ 27 ਨੂੰ ਬਣੀ ਇਹ।
ਤੇ ਬਾਕੀ ਇਹਦੇ ਬਾਰੇ ਵੀ ਚਲੋ ਕੋਈ ਪੁੱਛ ਲੇ ਹਨਾ।
ਕੋਈ ਪੁੱਛ ਲਏ, ਆਪਾਂ ਜਾਇਜ਼ ਹੀ ਦੇ ਦੇਣੀ ਜੀ।
ਠੀਕ ਆ।
10,000 ਦੀ ਦੇ ਦਾਂਗੇ ਹਰਪ੍ਰੀਤ ਭਾਈ।
ਅੱਛਾ, 10,000 ਦੀ।
ਹਾਂਜੀ।
ਠੀਕ ਹੈ।
ਹੋਰ ਘਾਟਾ ਵਾਧਾ ਕਰ ਲਈਏ।
ਵੇਖ ਲਓ, ਤੁਹਾਡੀ ਮਰਜ਼ੀ ਆ।
ਵੇਖ ਲਓ ਨਸਲ ਕਿੱਡੀ ਜੇ ਵੱਛੀ ਦੀ।
ਹਾਂਜੀ, ਉਹ ਤੇ ਚਲੋ ਹੈਗਾ ਹੀ ਆ।
ਉਹਦਾ ਬਾਹਰ ਜਾਣਾ ਸੀ ਮੁੰਡਾ, ਮਾਮਾ ਸਾਡਾ ਨੌਕਰੀ ਕਰਦਾ ਏ।
ਠੀਕ ਆ।
ਉਹਦਾ ਆਪ ਤੇ ਪੱਠੇ ਪੁੱਠੇ ਪਾਉਂਦਾ ਨਹੀਂ, ਮੁੰਡੇ ਨੇ ਚੱਲ ਜਾਣਾ ਕੱਲ੍ਹ ਨੂੰ ਬਾਹਰ।
ਠੀਕ ਆ।
ਹਾਂਜੀ।
ਕਿੰਨੇ ਦੀ ਫਿਰ ਜੈਸ ਨੋ?
ਤੁਸੀਂ ਆਪ ਹੀ ਕਰ ਦੋਗੇ।
8 ਦੀ ਦੇ ਦਈਏ?
7 ਦੀ ਲਾਸਟ ਦੇ ਦਈਏ।
ਠੀਕ ਆ।
ਅੱਗੋਂ ਕਿਸੇ ਦੀ ਕਿਸਮਤ ਹੈ, ਆਪਾਂ ਸੂਣ ਵਾਲੀ ਕਰਕੇ ਨਹੀਂ ਦੇਣੀ।
ਠੀਕ ਆ।
ਠੀਕ ਹੈ ਭਾਜੀ।
ਖਾਲੀ ਆ ਜਿਹੜੀ ਇਹ।
ਆਪਾਂ ਖਾਲੀ ਕਰਕੇ ਦਵਾਂਗੇ।
ਠੀਕ ਆ।
ਬਾਕੀ 100% ਵੱਛੀ ਸੂਣ ਵਾਲੀ ਨਿਕਲੂਗੀ।
ਠੀਕ ਹੈ ਜੀ।
ਤੁਹਾਨੂੰ ਪਤਾ ਸਾਡੇ ਕੋਲ ਡੰਗਰ ਬੜੇ ਨੇ, ਅਸੀਂ ਆਪ ਸਾਂਭ ਲੈਣੀ।
ਹਾਂਜੀ, ਹਾਂਜੀ।
ਤੇ ਬਾਕੀ ਮੇਰੀ ਇਹੋ ਹੀ ਬੇਨਤੀ ਆ ਵੀ ਯਾਰ ਡੰਗਰ ਸੂਇਆ ਏ, ਹਾਂਜੀ। ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ।
ਹਾਂਜੀ, ਹਾਂਜੀ। ਮੱਝਾਂ ਦੋਵੇਂ ਸੂਈਆਂ ਵਾ। ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ।
ਬਸ, ਬਸ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।